ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ ਇੱਕ ਗ੍ਰੰਥੀ ਸਿੰਘ ਆਪ ਸਭ ਸੰਗਤ ਅੱਗੇ ਰੋ ਕੇ ਫਰਿਆਦ ਕਰ ਰਿਹਾ।
ਪਰ ਮੈਨੂੰ ਜਿਹੜੀ ਇੱਥੇ ਆਉਣ ਵਾਸਤੇ ਮੋਹਲਤ ਆ ਜੀ, ਸਿਰਫ 10 ਮਹੀਨਿਆਂ ਦੀ ਹੈ। ਮਹੀਨਾ ਹੋ ਗਿਆ, 9 ਮਹੀਨੇ ਰਹਿ ਗਏ।
ਫਿਰ ਕੀ ਸੋਚਿਆ ਤੁਸੀਂ?
ਸੋਚਿਆ ਜੀ ਬਸ ਜੀ ਨਾ ਹੋਇਆ ਤਾਂ ਫਿਰ ਝੁੱਗੀ ਪਾ ਕੇ ਬਹਿ ਗਏ। ਨਿੱਕੇ ਨਿੱਕੇ ਹੁੰਦਿਆਂ ਨੇ ਕਹਿਣਾ, ਪਾਪਾ ਆਪਾਂ ਦੋ ਕੋਠੀਆਂ ਪਾਵਾਂਗੇ, ਅਸੀਂ ਦੋ ਭਰਾ ਹਾਂ। ਇਹ ਮੈਨੂੰ ਦਾ ਪਾਪਾ ਜੀ ਹੁਣ ਤਾਂ ਸੁਪਨੇ ਆਉਣੋਂ ਵੀ ਹਟ ਗਏ ਘਰ ਪਾਉਣ ਦੇ।
ਜ਼ਿਲ੍ਹਾ ਮੋਗਾ ਵਿਖੇ ਗ੍ਰੰਥੀ ਸਿੰਘ ਪਿਛਲੇ 38 ਸਾਲਾਂ ਤੋਂ ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਹਨ। ਦੋਵੇਂ ਪਤੀ ਪਤਨੀ ਅਪਾਹਿਜ ਹਨ। ਇਹਨਾਂ ਦੇ ਦੋ ਬੱਚੇ ਹਨ ਜੋ ਪੜ੍ਹਦੇ ਹਨ। ਭਰਾਵਾਂ ਦੀ ਆਪਸੀ ਵੰਡ ਹੋਈ ਤੇ ਬਾਬਾ ਜੀ ਨੂੰ ਜਗ੍ਹਾ ਮਿਲ ਗਈ।
ਉਹ ਸਾਂਝੇ ਘਰ 'ਚ ਬੈਠੇ ਹੋਏ ਆ ਜੀ, ਪਰ ਮੈਨੂੰ ਜਿਹੜੀ ਇੱਥੇ ਆਉਣ ਵਾਸਤੇ ਮੋਹਲਤ ਆ ਜੀ, ਸਿਰਫ 10 ਮਹੀਨਿਆਂ ਦੀ ਆ। ਮਹੀਨਾ ਹੋ ਗਿਆ, 9 ਮਹੀਨੇ ਰਹਿ ਗਏ ਜੀ।
ਕੀ ਕਹਿੰਦੇ ਉਹ?
ਬਸ ਉਹ ਪੰਚਾਇਤ 'ਚ ਹੋਇਆ ਸੀਗਾ ਜੀ।
ਕੀ?
ਚਲੋ ਕਈ ਵੀ ਘਰਾਂ 'ਚ ਹੁੰਦਾ ਨਾ ਵੀ ਤੁਸੀਂ ਵੀ ਇਸ ਜਗ੍ਹਾ ਦੇ ਵਿੱਚੋਂ ਵੀ ਸਿਰਫ 9-10 ਮਹੀਨੇ ਰਹਿ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਪਦਾ ਘਰ ਪਾਓ, ਉੱਥੇ ਜਗ੍ਹਾ ਤੁਹਾਨੂੰ ਦੇਤੀ ਹੈ, ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਆਪਦਾ ਸਮਾਨ ਚੱਕ ਲਓ ਉੱਥੋਂ। ਸੋਚਿਆ ਜੀ ਬਸ ਜੀ ਨਾ ਹੋਇਆ ਤਾਂ ਫਿਰ ਝੁੱਗੀ ਪਾ ਕੇ ਬਹਿ ਗਏ।
ਬਾਬਾ ਜੀ ਕਹਿੰਦੇ ਹੁਣ ਤੱਕ ਜਿਹੜੀ ਮੈਂ ਕਮਾਈ ਕੀਤੀ ਉਸ ਦੀ ਮੈਂ ਪੁਰਾਣੀ ਇੱਟ ਖਰੀਦ ਲਈ, ਮਕਾਨ ਪਾਉਣ ਦੀ ਹੈਸੀਅਤ ਹੈ ਨਹੀਂ। ਜੇ ਮਕਾਨ ਨਾ ਬਣਿਆ ਤਾਂ ਇੱਕ ਕੁੱਲੀ ਬਣਾ ਕੇ ਇੱਥੇ ਬੈਠ ਜਾਊਂਗਾ। ਬੱਚੇ ਕਹਿੰਦੇ ਆ ਕਿ ਅੱਗੇ ਤਾਂ ਸਾਨੂੰ ਮਕਾਨ ਦੇ ਸੁਪਨੇ ਆਉਂਦੇ ਹੁੰਦੇ ਸੀ, ਹੁਣ ਉਹ ਵੀ ਆਉਣੋਂ ਹਟ ਗਏ।
ਨਿੱਕੇ ਨਿੱਕੇ ਹੁੰਦਿਆਂ ਨੇ ਕਹਿਣਾ, ਪਾਪਾ ਆਪਾਂ ਦੋ ਕੋਠੀਆਂ ਪਾਵਾਂਗੇ, ਅਸੀਂ ਦੋ ਭਰਾ ਹਾਂ। ਪਿੱਛੇ ਜੇ ਨਾ ਅਸੀਂ ਤੜਕੇ ਚਾਹ, ਇਹ ਮੈਨੂੰ ਦਾ ਪਾਪਾ ਜੀ ਹੁਣ ਤਾਂ ਸੁਪਨੇ ਆਉਣੋਂ ਵੀ ਹਟ ਗਏ ਘਰ ਪਾਉਣ ਦੇ।
ਹੁਣ ਜਗ੍ਹਾ ਹੈਗੀ ਆ, ਇੱਟ ਹੈਗੀ ਆ, ਪਰ ਮਕਾਨ ਬਣਾਉਣ ਦੀ ਉਮੀਦ ਗੁਰੂ ਸਾਹਿਬ ਅਤੇ ਆਪ ਸਭ ਸੰਗਤ ਤੇ ਹੈ।
ਹਲੇ ਤੱਕ ਨਹੀਂ, ਗੁਰੂ ਸਾਹਿਬ ਦਾ ਹੀ ਆਸਰਾ ਜੀ ਬਸ। ਜੇ ਉਹਨਾਂ ਦਾ ਆਸਰਾ ਤੱਕਿਆ ਜੀ, ਇਹ ਸਿੱਖੀ ਸਰੂਪ ਚ ਆ ਬੱਚੇ ਮੇਰੇ। ਜੇ ਮੈਂ ਵੀ ਢੇਰੀ ਢਾਹ ਜਾਂਦਾ।
ਬਾਬਾ ਜੀ ਨੂੰ ਜੇ ਕੋਈ ਵੀਰ ਜਾਂ ਭੈਣ ਦੋ ਕਮਰੇ, ਫਲੱਸ਼ ਬਾਥਰੂਮ ਅਤੇ ਰਸੋਈ ਬਣਾ ਕੇ ਦੇਣ ਦੇ ਵਿੱਚ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।